ਤਾਂ ਪੰਜਾਬ ਦੇ ਵਿੱਚ ਇੱਕ ਹੋਰ ਵੱਡੀ ਵਾਰਦਾਤ ਹੋਈ ਹੈ। tarn taran ਦੇ ਵਿੱਚ ਆਪ ਦੇ sarpanch ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਚੱਲਦੇ ਵਿਆਹ ਦੇ ਵਿੱਚ ਇਹ ਫਾਇਰਿੰਗ ਕੀਤੀ ਗਈ ਹੈ। ਚੱਲਦੇ ਵਿਆਹ ਦੇ ਵਿੱਚ ਜਦੋਂ sarpanch ਹਰਪਿੰਦਰ ਸਿੰਘ ਸਟੇਜ ਦੇ ਉੱਤੇ ਨੱਚ ਰਹੇ ਸੀ ਤਾਂ ਇਸੇ ਦੌਰਾਨ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ ਢਿੱਡ ਅਤੇ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ, ਜਿਸ ਕਾਰਨ ਮੌਕੇ ਦੇ ਉੱਤੇ ਹੀ sarpanch ਹਰਪਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਜਿਹੜਾ sarpanch ਦੱਸਿਆ ਜਾ ਰਿਹਾ, ਇਹ ਨੰਬਰਦਾਰ ਵੀ ਸੀ ਔਰ ਆਮ ਆਦਮੀ ਪਾਰਟੀ ਦਾ sarpanch ਵੀ ਸੀ ਔਰ ਜਿਸ ਦਾ ਚੱਲਦੇ ਵਿਆਹ ਦੇ ਵਿੱਚ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਤਾਂ ਲਾਅ ਐਂਡ ਆਰਡਰ ਪੰਜਾਬ ਦਾ ਬੁਰੀ ਤਰੀਕੇ ਦੇ ਨਾਲ ਖਰਾਬ ਹੋ ਚੁੱਕਾ ਹੈ। ਦਿਨ ਇਸ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਔਰ sarpanch ਦਾ ਕਤਲ ਕੀਤਾ ਗਿਆ। tarn taran ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਹੈ ਸਾਹਮਣੇ ਆ ਚੁੱਕੀ ਹੈ, ਜਦੋਂ ਇਸੇ ਤਰੀਕੇ ਦੇ ਨਾਲ sarpanch ਦਾ ਕਤਲ ਕੀਤਾ ਗਿਆ ਸੀ। ਤਾਂ ਇਸ ਮਾਮਲੇ ਦੇ ਵਿੱਚ ਵਧੇਰੇ ਜਾਣਕਾਰੀ ਲੈ ਲੈਂਦੇ ਆ, ਮੇਰੇ ਨਾਲ ਜੁੜ ਚੁੱਕੇ ਨੇ tarn taran ਤੋਂ ਸਾਡੇ ਪੱਤਰਕਾਰ ਰਮਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਜੀ ਰਮਨ, ਇਸ ਪੂਰੇ ਮਾਮਲੇ ਦੇ ਵਿੱਚ ਤੁਹਾਡੇ ਕੋਲ ਹੋਰ ਕਿਹੜੀ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ sarpanch ਦਾ ਇਹ ਕਤਲ ਕੀਤਾ ਗਿਆ, ਕਿਹੜੇ ਪਿੰਡ ਦੇ ਨਾਲ ਸੰਬੰਧਿਤ ਸੀ?
ਜੀ, ਜਿਹੜਾ ਪਿੰਡ ਜ਼ਿਲ੍ਹਾ tarn taran ਦੇ ਅਧੀਨ ਆਉਂਦਾ ਪਿੰਡ ਠੱਠੀਆਂ ਮਹੰਤਾ ਹੈ, ਜਿੱਥੋਂ ਦੇ ਇਹ ਆਮ ਆਦਮੀ ਪਾਰਟੀ ਦੇ ਮੌਜੂਦਾ sarpanch ਹਰਪਿੰਦਰ ਸਿੰਘ ਸਨ, ਜਿਨ੍ਹਾਂ ਦੇ ਪਿਤਾ ਦਾ ਨਾਮ ਇਕਬਾਲ ਸਿੰਘ ਸੀ ਔਰ ਇਹਨਾਂ ਦੀ ਉਮਰ ਕਰੀਬ ਪੰਤਾਲੀ ਸਾਲ ਦੱਸੀ ਜਾ ਰਹੀ ਹੈ ਔਰ ਹਾਲ ਵਿੱਚ ਹੋਈਆਂ ਸਰਪੰਚੀ ਦੀਆਂ ਚੋਣਾਂ ਵਿੱਚ ਇਹਨਾਂ ਨੂੰ ਸਰਬਸੰਮਤੀ ਨਾਲ ਹੀ ਚੁਣਿਆ ਗਿਆ ਸੀਗਾ।
ਹੂੰ
ਔਰ ਇਸ ਦੌਰਾਨ ਅੱਜ ਜਦੋਂ ਹਰਪਿੰਦਰ ਸਿੰਘ ਆਪਣੇ ਹੀ ਪਿੰਡ ਦੇ ਇੱਕ ਨਿਵਾਸੀ ਸੇਵਕ ਸਿੰਘ ਨਾਮ ਦੇ ਜਿਹੜੇ ਰਹਿਣ ਵਾਲੇ ਸੀ, ਉਹਨਾਂ ਦੇ ਬੇਟੇ ਦੇ ਸ਼ਾਦੀ ਸਮਾਰੋਹ ਵਿੱਚ ਹਾਜ਼ਰੀ ਭਰਨ ਪੁੱਜੇ ਸਨ। ਅੱਜ ਬਰਾਤ ਜਿਹੜੀ ਪੁੱਜੀ ਸੀ ਪੈਲਸ ਵਿੱਚ, ਪੈਲਸ ਦਾ ਨਾਂ ਜਿਹੜਾ ਹੀ ਆ ਪਿੰਡ ਸ਼ੇਰੋਂ ਵਿੱਚ ਮੌਜੂਦ ਸਿੱਧੂ ਫਾਰਮ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇਹ sarpanch ਆਪਣੇ ਹੋਰ ਸਾਥੀਆਂ ਸਮੇਤ ਔਰ ਪਿੰਡ ਦੇ ਲੋਕਾਂ ਨਾਲ ਉੱਥੇ ਹਾਜ਼ਰੀ ਭਰ ਰਹੇ ਸਨ।
ਹੂੰ
ਇਸ ਦੌਰਾਨ ਜਦੋਂ ਕਿ ਉਹ ਨੱਚ ਰਹੇ ਸਨ ਜਾਂ ਦੱਸਣ ਵਿੱਚ ਇਹੋ ਜੋ ਲੋਕਾਂ ਦੇ ਦੱਸਣ ਦੇ ਅਨੁਸਾਰ ਹੈ ਕਿ ਨੱਚ ਰਹੇ ਸਨ, ਉਸ ਦੌਰਾਨ ਕੋਈ ਅਣਪਛਾਤਾ ਵਿਅਕਤੀ ਆਉਂਦਾ ਹੈ ਪੈਲਸ ਦੇ ਅੰਦਰ ਔਰ ਉਸ ਦੌਰਾਨ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਸ ਦੌਰਾਨ ਜਿਹੜੀ ਫਾਇਰਿੰਗ ਹੁੰਦੀ ਹੈ, ਇਸ ਦੌਰਾਨ ਜਿਹੜੇ sarpanch ਹਰਪਿੰਦਰ ਸਿੰਘ ਹਨ, ਉਹਨਾਂ ਦੇ ਪੇਟ ਔਰ ਸਿਰ ਦੇ ਨਜ਼ਦੀਕ ਇੱਕ ਗੋਲੀ ਲੱਗਦੀਆਂ ਹਨ, ਦੋ ਗੋਲੀਆਂ ਲੱਗੀਆਂ ਦੱਸੀਆਂ ਜਾ ਰਹੀਆਂ ਹਨ ਔਰ ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਫਾਇਰਿੰਗ ਵਿੱਚ ਇਹਨਾਂ ਦਾ ਇੱਕ ਸਾਥੀ ਹੈ, ਉਸ ਨੂੰ ਵੀ ਗੋਲੀ ਉਸਦੇ ਪੇਟ ਵਿੱਚ ਲੱਗੀ ਹੈ, ਜਿਨ੍ਹਾਂ ਦੀ ਹਾਲਤ ਕੁਝ ਸਥਿਰ ਦੱਸੀ ਜਾ ਰਹੀ ਹੈ, ਲੇਕਿਨ ਉਹਨਾਂ ਨੂੰ amritsar ਦੇ ਇੱਕ ਨਿੱਜੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਜੀ
ਜੀ ਰਮਨ, ਪਰਿਵਾਰ ਦੇ ਨਾਲ ਤੁਹਾਡਾ ਸੰਪਰਕ ਹੋ ਸਕਿਆ? ਕਿਉਂਕਿ ਜਿਸ ਤਰੀਕੇ ਦੀ ਇਹ ਵਾਰਦਾਤ ਵਾਪਰੀ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਵੇਗਾ। ਜਾਂ ਪਰਿਵਾਰ ਦੇ ਵੱਲੋਂ ਕੁਝ ਦੱਸਿਆ ਗਿਆ ਕਿ ਕੋਈ ਇਸੇ ਤਰੀਕੇ ਦੀ ਕੋਈ ਰੰਜਿਸ਼ ਸੀ ਜਾਂ ਕਿਸੇ ਤਰੀਕੇ ਦੀ ਕੋਈ ਧਮਕੀ ਇਹਨਾਂ ਨੂੰ ਦਿੱਤੀ ਗਈ?
ਜੀ ਨਹੀਂ, ਹਾਲੇ ਤੱਕ ਫਿਲਹਾਲ ਜਿਹੜੀ ਕਿ ਇਨਸੀਡੈਂਟ ਜਿਹੜੀ ਕਿ ਬੜੀ ਦਿਲ ਦਹਿਲਾਉਣ ਵਾਲੀ ਵਾਰਦਾਤ ਇੱਕ ਫਿਰ ਵਾਪਰੀ ਹੈ, ਕਿਉਂਕਿ ਪਹਿਲਾਂ ਵੀ ਬੀਤੇ ਕੁਝ ਮਹੀਨੇ ਪਹਿਲਾਂ tarn taran ਜ਼ਿਲ੍ਹੇ ਦੇ ਹੀ ਪਿੰਡ ਬਲਟੋਹੇ ਦੇ ਨਜ਼ਦੀਕ ਪਿੰਡ ਦੱਸਿਆ ਸੀ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ sarpanch ਸਨ, ਉਹਨਾਂ ਦਾ ਵੀ amritsar ਦੇ ਇੱਕ ਵਿਆਹ ਸਮਾਗਮ ਵਿੱਚ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦੇਖੀ ਗਈ ਸੀ। ਔਰ ਜਿਹੜੀ ਇਹ ਦੂਸਰੀ ਵਾਰਦਾਤ ਵਾਪਰੀ ਹੈ, ਇਸ ਦੌਰਾਨ ਜਿਹੜਾ ਕਿ ਪ੍ਰੋਗਰਾਮ ਸੀਗਾ, ਜਿਹੜਾ ਵਿਆਹ ਸਮਾਗਮ ਚੱਲ ਰਿਹਾ ਸੀ, ਖੁਸ਼ੀਆਂ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਲੋਕ ਨੱਚ ਟੱਪ ਰਹੇ ਸੀ, ਪਰਿਵਾਰਕ ਰਿਸ਼ਤੇਦਾਰ ਸਮਾਗਮ ਚੱਲ ਰਿਹਾ ਸੀ, ਜਿਸ ਦੌਰਾਨ ਇਹ ਸਾਰੀਆਂ ਖੁਸ਼ੀਆਂ ਦੀਆਂ ਜਿਹੜੀਆਂ ਧਰੀਆਂ ਦੀਆਂ ਧਰੀਆਂ ਰਹਿ ਗਈਆਂ ਹਨ। ਔਰ ਇਸ ਵਾਰਦਾਤ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ, ਪੈਲਸ ਵਿੱਚ ਹਫੜਾ ਤਫੜੀ ਮਚ ਗਈ ਹੈ। ਪੈਲਸ ਵਿੱਚ ਜਿਹੜੇ ਰਿਸ਼ਤੇਦਾਰ ਆਏ ਸਨ, ਉਹ ਸਾਰੇ ਵਾਪਸ ਜਾ ਚੁੱਕੇ ਹਨ। ਪੈਲਸ ਨੂੰ ਪੁਲਿਸ ਵੱਲੋਂ ਆ ਕੇ ਮੌਕੇ ਤੇ ਜਿਹੜੀ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਪੁਲਿਸ ਜਿਹੜੇ ਕਰਮਚਾਰੀ, ਅਧਿਕਾਰੀ ਵੀ ਮੌਕੇ ਤੇ ਪੁੱਜੇ ਹਨ ਔਰ ਫਿਲਹਾਲ ਪਰਿਵਾਰ ਨਾਲ ਇਸ ਸੰਬੰਧੀ ਜਦੋਂ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਪਰਿਵਾਰ ਇਸ ਸੰਬੰਧੀ ਹਲੇ ਕੋਈ ਵੀ ਗੱਲ ਦੱਸਣ ਨੂੰ ਤਿਆਰ ਨਹੀਂ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਵੱਡੇ ਸਦਮੇ ਵਿੱਚ ਹੈ। ਔਰ ਇਸ ਦੌਰਾਨ ਜਿਹੜਾ ਮ੍ਰਿਤਕ sarpanch ਹਰਪਿੰਦਰ ਸਿੰਘ ਹੈ, ਉਹਨਾਂ ਦੇ ਦੋ ਛੋਟੇ ਬੱਚੇ ਦੱਸੇ ਜਾ ਰਹੇ ਹਨ। ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਔਰ ਘਰ ਵਿੱਚ ਬਜ਼ੁਰਗ ਮਾਂ ਔਰ ਪਤਨੀ ਛੱਡ ਗਏ ਹਨ ਔਰ ਹਾਲਾਤ ਕਾਫੀ ਜ਼ਿਆਦਾ ਤੁਸੀਂ ਵੇਖ ਸਕਦੇ ਜੇ ਕਿਵੇਂ ਦੇ ਬਣ ਰਹੇ ਹਨ। ਉਸ ਇੱਕ ਤਰਫ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਕਿ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਹੈ, ਉਸ ਦੌਰਾਨ ਚੱਪੇ ਚੱਪੇ ਤੇ ਪੁਲਿਸ ਦੇ ਨਾਕੇ ਲਗਾਏ ਗਏ ਹਨ ਔਰ amritsar ਬਠਿੰਡਾ ਨੈਸ਼ਨਲ ਹਾਈਵੇ ਉੱਪਰ ਮੌਜੂਦ ਇਹ ਪੈਲੇਸ ਹੈ ਸਿੱਧੂ ਫਾਰਮ, ਜਿੱਥੇ ਕਿ ਇਹ ਦਿਨ ਦਿਹਾੜੇ ਜਿਹੜਾ ਕਿ ਇਹ ਵਾਰਦਾਤ ਵਾਪਰੀ ਹੈ।
ਹੂੰ
ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਪੰਜਾਬ ਦੇ ਹਾਲਾਤ ਕਿੱਧਰ ਜਾ ਰਹੇ ਹਨ।
ਜੀ ਰਮਨ, tarn taran ਦੀ ਖਾਸ ਤੌਰ ਤੇ ਗੱਲ ਕਰੀਏ, ਕਿਉਂਕਿ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਵਾਰਦਾਤਾਂ tarn taran ਤੋਂ ਸਾਹਮਣੇ ਆਉਂਦੀਆਂ ਨੇ ਤੇ ਲਾਅ ਐਂਡ ਆਰਡਰ ਦੀ ਸਥਿਤੀ tarn taran ਦੇ ਵਿੱਚ ਜ਼ਿਆਦਾ ਕੁਝ ਖਸਤਾ ਨਜ਼ਰ ਆ ਰਹੀ ਹੈ।